ਕਦੀ ਮਨ 'ਚ ਨਹੀਂ ਆਉਂਦਾ, ਦੋ ਬੇਟੇ ਨੇ ਤੇ ਰਿਕਸ਼ਾ ਚਲਾਉਣਾ ਜਿਹੜਾ ਮੈਂ ਛੱਡਦਾ, ਹੁਣ ਮੈਂ ਜਿਹੜਾ ਆਰਾਮ ਕਰਾਂ?
ਕੀ ਕੀਤਾ ਜਾਏ, ਮਜਬੂਰੀ ਹੈ। ਸਵੇਰ ਦਾ ਇਹ ਕੋਈ ਨਹੀਂ ਕੀਤਾ, ਸਿਰਫ 150 ਰੁਪਏ ਵਟਿਆ ਜੇ। ਅੱਗੇ ਲੋਕ ਪੇੜ ਥੱਲੇ ਵੀ ਖਲੋ ਜਾਂਦੇ ਸੀ, ਅੱਜ ਕੱਲ੍ਹ ਕੋਈ ਬਾਹਰ ਖਲੋ ਕੇ ਖੁਸ਼ ਨਹੀਂ ਹੈਗਾ।
ਮਿਹਨਤ ਕਰਨੀ ਪੈਣ ਡਈ, ਗਰੀਬ ਜਨਤਾ ਵਾ। ਜੇ ਨਾ ਕਰਾਂਗੇ ਖਾਵਾਂਗੇ ਕੀ? ਬੱਚੇ ਆ ਛੋਟੇ ਛੋਟੇ, ਉਹਨਾਂ ਵਾਸਤੇ ਕਰਨਾ ਪੈਂਦਾ।
ਗਰਮੀ ਨਹੀਂ ਲੱਗਦੀ?
ਗਰਮੀ ਤਾਂ ਲੱਗਦੀ ਹੈ, ਸਾਹਮਣੇ ਪਸੀਨਾ ਛੁੱਟਣ ਡਿਆ।
ਗਰਮੀ ਲਗਾਤਾਰ ਤਪ ਰਹੀ ਹੈ ਤੇ ਗਰਮੀਆਂ ਦਾ ਜਿਹੜਾ ਕਹਿਰ ਹੈ, ਹਰ ਰੋਜ਼ ਜੇ ਦੇਖੀਏ ਤਾਂ ਹਰ ਰੋਜ਼ ਹੀ ਵੱਧਦਾ ਜਾ ਰਿਹਾ। ਉੱਥੇ ਹੀ ਟੈਂਪਰੇਚਰ ਦੀ ਗੱਲ ਕਰੀਏ ਪੰਜਾਬ ਭਰ ਦੇ ਵਿੱਚ ਤਾਂ 45 ਤੋਂ 46 ਡਿਗਰੀ ਤੋਂ ਜਿਹੜਾ ਵਾਧਾ ਨੋਟ ਕੀਤਾ ਜਾ ਰਿਹਾ। ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਅੰਮ੍ਰਿਤਸਰ ਹੈ, ਸ਼੍ਰੀ ਗੁਰੂ ਰਾਮਦਾਸ ਦੀ ਇਹ ਨਗਰੀ ਹੈ, ਜਿੱਥੋਂ ਦੀਆਂ ਤਸਵੀਰਾਂ ਨੇ। ਕਹਿੰਦੇ ਨੇ ਕਿ ਇੱਥੇ ਜਿਹੜਾ ਵੀ ਇਨਸਾਨ ਇੱਥੇ ਆਉਂਦਾ ਹੈ ਜਾਂ ਇੱਥੇ ਰਹਿੰਦਾ ਹੈ, ਕਦੀ ਵੀ ਭੁੱਖਾ ਨਹੀਂ ਮਰਦਾ। ਉੱਥੇ ਹੀ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਰਿਕਸ਼ੇ ਵਾਲਿਆਂ ਦੀ ਕਿ ਇੰਨੀ ਭਰੀ ਗਰਮੀ ਦੇ ਵਿੱਚ ਵੀ ਰਿਕਸ਼ੇ ਵਾਲੇ ਆਪਣੀ ਸਵਾਰੀ ਉਡੀਕਦੇ ਹੋਏ ਜਿਹੜੇ ਦਿਖਾਈ ਦੇ ਰਹੇ ਨੇ ਤੇ ਬੜੀ ਸੋਹਣੀ ਤਸਵੀਰ ਹੈ, ਕਿਉਂਕਿ ਸ਼੍ਰੀ ਗੁਰੂ ਰਾਮਦਾਸ ਦੀ ਇਹ ਨਗਰੀ ਦੇ ਵਿੱਚ ਕੋਈ ਕਹਿੰਦੇ ਨੇ ਭੁੱਖਾ ਨਹੀਂ ਮਰਦਾ ਤੇ ਮਿਹਨਤ ਕਰਕੇ ਜਿਹੜਾ ਹਰ ਕੋਈ ਇੱਥੇ ਖਾਣ ਦੇ ਜਿਹੜਾ ਯੋਗੇ ਰਹਿੰਦਾ। ਗੱਲਬਾਤ ਕਰਦੇ ਹਾਂ ਇਸ ਰਿਕਸ਼ੇ ਵਾਲੇ ਨਾਲ ਕਿ ਜੋ ਮਿਹਨਤ ਆਪਣੀ ਸਵਾਰੀ ਉਡੀਕ ਰਿਹਾ ਇੰਨੀ ਗਰਮੀ ਦੇ ਵਿੱਚ। ਬਾਬਾ ਜੀ, ਕੀ ਨਾਮ ਹੈ ਜੀ?
ਬਲਦੇਵ ਸਿੰਘ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਇੰਨੀ ਗਰਮੀ ਪੈ ਰਹੀ ਹੈ, ਉਸ ਦੇ ਬਾਵਜੂਦ ਵੀ ਜਿਹੜੀ ਮਿਹਨਤ ਆ ਜਾਰੀ ਹੈ ਤੁਹਾਡੇ ਵੱਲੋਂ, ਸਵਾਰੀ ਦੀ ਉਡੀਕ ਹੋ ਰਹੀ ਹੈ?
ਹਾਂਜੀ, ਇੰਨੀ ਮਿਹਨਤ ਦੀ ਖਾਤਰ ਫਿਰ ਵੀ ਸਵਾਰੀ ਦੀ ਉਡੀਕ ਕਰ ਰਹੇ ਹਾਂ ਗਰਮੀ ਦੀ ਖਾਤਰ।
ਜੀ।
ਕੀ ਕੀਤਾ ਜਾਏ, ਮਜਬੂਰੀ ਹੈ ਗਰਮੀ।
ਸਵੇਰ ਦਾ ਕਿੰਨਾ ਕੁ ਕੰਮ ਕਰ ਲਿਆ?
ਸਵੇਰ ਦਾ ਇਹ ਕੋਈ ਨਹੀਂ ਕੀਤਾ, ਸਿਰਫ 150 ਰੁਪਏ ਵਟਿਆ ਜੇ।
ਅੱਛਾ, ਸਵਾਰੀਆਂ ਆ ਰਹੀਆਂ? ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਘਰੋਂ ਲੋਕੀ ਜਿਹੜੇ ਨੇ ਬਾਹਰ ਨਹੀਂ ਨਿਕਲ ਰਹੇ।
ਨਹੀਂ ਨਿਕਲਦੇ ਘਰੋਂ ਲੋਕ, ਬਾਹਰ ਨਹੀਂ ਨਿਕਲਦੇ, ਗਰਮੀ ਜ਼ਿਆਦਾ ਤਾਂ ਕਰਕੇ।
ਕੀ ਕਾਰਨ ਕੀ ਸਮਝਦੇ ਹੋ ਗਰਮੀ ਦਾ? ਗਰਮੀ ਬਹੁਤ ਵੱਧ ਰਹੀ ਹੈ।
ਕਾਰਨ ਇਹ ਹੈ ਵੀ ਗਰਮੀ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਲੋਕ ਬਾਹਰ ਨਹੀਂ ਨਿਕਲ ਰਹੇ।
ਜੀ। ਤੇ ਪਹਿਲਾਂ ਤਾਂ ਸਮੇਂ ਦੀ ਗੱਲ ਕਰੀ ਨਾ, ਉਦੋਂ ਰੁੱਖ ਹੁੰਦੇ ਸੀ, ਬੜੇ ਪੇੜ ਪੌਦੇ ਹੁੰਦੇ ਸੀ, ਹੁਣ ਏਸੀ ਵਗੈਰਾ ਆ ਗਏ ਨੇ, ਉਸ ਦੇ ਕਰਕੇ ਕਹਿੰਦੇ ਗਰਮੀ ਜਿਹੜੀ ਵੱਧ ਰਹੀ ਹੈ।
ਹਾਂਜੀ, ਪਹਿਲੇ ਹੁੰਦੇ ਸੀ, ਪੇੜ ਪੌਦੇ ਹੁੰਦੇ ਸੀ, ਹਵਾ ਸਹੀ ਆਉਂਦੀ ਸੀ, ਪ੍ਰਦੂਸ਼ਣ ਸਹੀ ਸੀ। ਹੁਣ ਏਸੀਆਂ ਨਾਲ ਹਵਾ ਪੈਂਦੀ ਨਹੀਂ ਗੀ, ਉਹਦੇ ਨਾਲ ਇੱਕ ਤਾਂ ਲੋਕ ਬਿਮਾਰ ਹੁੰਦੇ ਆ, ਇੱਕ ਵੈਸੇ ਸਾਰੀ ਦਿਹਾੜੀ ਗਰਮੀ ਕਰਕੇ ਮਰਦੇ ਰਹਿੰਦੇ। ਅੱਗੇ ਲੋਕ ਪੇੜ ਥੱਲੇ ਵੀ ਖਲੋ ਜਾਂਦੇ ਸੀ, ਅੱਜ ਕੱਲ੍ਹ ਕੋਈ ਬਾਹਰ ਖਲੋ ਕੇ ਖੁਸ਼ ਨਹੀਂ ਹੈਗਾ।
ਬਾਬਾ ਜੀ, ਕੀ ਉਮਰ ਹੋ ਗਈ ਹੈ?
ਇਹ 60-62 ਸਾਲ।
ਉਸ ਦੇ ਬਾਵਜੂਦ ਵੀ ਤੁਸੀਂ ਰਿਕਸ਼ਾ ਚਲਾਉਂਦੇ ਹੋ। ਕੀ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੈਂ ਇੱਕ ਮੇਰੀ ਬੇਟੀ ਹੈ, ਦੋ ਲੜਕੇ ਆ।
ਅੱਛਾ।
ਹਾਂਜੀ।
ਤੇ ਲੜਕੇ ਸਾਥ ਦਿੰਦੇ ਆ?
ਸਾਥ ਦਿੰਦੇ, ਪਰ ਤੁਹਾਨੂੰ ਪਤਾ ਵੀ ਜਿੰਨਾ ਚਿਰ ਆਪਣੇ ਲੱਤਾਂ ਪੈਰ ਕੰਮ ਕਰਦੇ ਆ, ਉਨੇ ਚਿਰ ਤੱਕ ਠੀਕ ਹੈ।
ਜੀ। ਮਿਹਨਤ ਕਰ ਰਹੇ ਹੋ, ਕਹਿੰਦੇ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਹੈ ਤੇ ਇੱਥੇ ਮਿਹਨਤ ਕਰਕੇ ਜਿਹੜਾ ਖਾਂਦਾ ਕਦੀ ਭੁੱਖਾ ਨਹੀਂ ਮਰਦਾ।
ਨਾ, ਕਦੇ ਭੁੱਖਾ ਨਹੀਂ ਮਰਦਾ। ਅੰਮ੍ਰਿਤਸਰ 'ਚ ਵੈਸੇ ਨਹੀਂ ਮਰਦਾ ਕੋਈ ਭੁੱਖਾ।
ਜੀ।
ਮਿਹਨਤ ਕਰਨੀ ਚਾਹੀਦੀ।
ਕਦੀ ਕਦੀ ਮਨ 'ਚ ਨਹੀਂ ਆਉਂਦਾ, ਦੋ ਬੇਟੇ ਨੇ ਤੇ ਰਿਕਸ਼ਾ ਚਲਾਉਣਾ ਜਿਹੜਾ ਮੈਂ ਛੱਡਦਾ, ਹੁਣ ਮੈਂ ਜਿਹੜਾ ਆਰਾਮ ਕਰਾਂ?
ਨਹੀਂ, ਮਨ 'ਚ ਆਉਂਦਾ ਨਹੀਂ, ਕਿਉਂਕਿ ਮਿਹਨਤ ਕਰਾਂਗੇ, ਕਮਾ ਲਾਂਗੇ, ਖਾਵਾਂਗੇ, ਨਹੀਂ ਤਾਂ ਬੈਠੇ ਰਹਾਂਗੇ, ਕਿਉਂਕਿ ਅੱਜ ਕੱਲ੍ਹ ਕਿਸੇ 'ਤੇ ਕੋਈ ਅਹਿਸਾਨ ਨਹੀਂ ਹੈਗਾ।
ਵੈਸੇ ਵੀ ਕਹਿੰਦੇ ਨੇ ਕਿ ਜਿਹੜਾ ਬਹਿ ਜਾਂਦਾ ਬੰਦਾ, ਉਹ ਬੈਠਾ ਹੀ ਰਹਿੰਦਾ, ਫਿਰ ਬਾਅਦ 'ਚੋਂ ਖੜਿਆ ਨਹੀਂ ਜਾਂਦਾ, ਕਿਉਂਕਿ ਮਿਹਨਤ ਕਰਦਾ ਰਹੇਗਾ ਜਿਹੜਾ ਤੰਦਰੁਸਤ ਵੀ ਰਹਿੰਦਾ।
ਜਦੋਂ ਆਪਾਂ ਤੰਦਰੁਸਤ ਰਹਾਂਗੇ, ਚੱਲਦੇ ਫਿਰਦੇ ਰਹਾਂਗੇ, ਸਰੀਰ ਸਹੀ ਰਹੂਗਾ। ਇੱਕ ਦਿਨ ਘਰ ਬਹਿ ਜਾਂਗੇ ਤਾਂ ਸਮਝੋ ਰਹਿ ਗਏ।
ਮਿਹਨਤ ਦੀ ਇੱਕ ਮਿਸਾਲ ਕਾਇਮ ਕਰ ਰਹੇ ਹੋ ਤੁਸੀਂ।
ਹਾਂਜੀ, ਕਿਉਂਕਿ ਮਿਹਨਤ ਕਰੋ।
ਰੋਟੀ ਪਾਣੀ ਖਾਧਾ ਸਵੇਰ ਦਾ?
ਹਾਂਜੀ, ਰੋਟੀ ਦੋ ਤਿੰਨ ਵਾਰੀ ਖਾਧਾ। ਰੋਟੀ ਖਾਓਗੇ, ਚਾਹ ਪੀਓਗੇ, ਸਿਹਤ ਸਹੀ ਰਹੂਗੀ। ਜੇ ਘਰ ਬੈਠੇ ਰਹੋਗੇ ਤਾਂ ਸਿਹਤ ਜਿਹੜੀ ਮਾੜੀ ਮੋਟੀ ਸਹੀ, ਉਹ ਵੀ ਮਾੜੀ ਹੋ ਜਾਣੀ।
ਪਰਿਵਾਰਿਕ ਮਾਹੌਲ ਕਿਸ ਤਰ੍ਹਾਂ ਦਾ?
ਬੜਾ ਵਧੀਆ ਜੀ।
ਬਲੀਵ ਕਰਦੇ ਹੋ, ਯਕੀਨ ਕਰਦੇ ਹੋ ਮਿਹਨਤ ਦੇ ਵਿੱਚ ਕਿ ਮਿਹਨਤ ਕਰਾਂਗੇ?
ਮਿਹਨਤ ਕਰਾਂਗੇ, ਫਿਰ ਰੋਟੀ ਮਿਲਣੀ ਆ। ਅਗਰ ਘਰ ਬੈਠੇ ਰਹਾਂਗੇ ਤਾਂ ਰੋਟੀ ਨਸੀਬ ਨਹੀਂ ਹੁੰਦੀ।
ਬਿਲਕੁਲ, ਇਹ ਬਜ਼ੁਰਗਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਕਿ ਜੇ ਮਿਹਨਤ ਕਰਾਂਗੇ ਤਾਂ ਅਸੀਂ ਤਾਂ ਹੀ ਤੰਦਰੁਸਤ ਰਹਿ ਸਕਦੇ ਹਾਂ। ਹੋਰ ਵੀ ਜਿਹੜੇ ਰਿਕਸ਼ਾ ਚਾਲਕ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਜਿਹੜੀ ਮਿਹਨਤ ਕਰਨ ਦਾ ਜਿਹੜਾ ਰਾਜ਼ ਹੈ, ਇੰਨੀ ਗਰਮੀ ਦੇ ਬਾਵਜੂਦ ਵੀ ਕੀ ਹੈ। ਹੋਰ ਵੀ ਜਿਹੜੇ ਰਿਕਸ਼ਾ ਚਾਲਕ ਨੇ, ਉਹਨਾਂ ਨਾਲ ਗੱਲਬਾਤ ਅਸੀਂ ਜ਼ਰੂਰ ਕਰਾਂਗੇ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਦੀਆਂ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦੀਆਂ, ਜਿੱਥੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ 45 ਤੋਂ 46 ਡਿਗਰੀ ਦੇ ਜਿਹੜਾ ਵਿੱਚ ਨੋਟ ਕੀਤਾ ਜਾ ਰਿਹਾ। ਉੱਥੇ ਹੀ ਈ ਰਿਕਸ਼ਾ ਚਾਲਕ ਜਿਹੜੇ ਬਜ਼ੁਰਗ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਪਾਪਾ ਜੀ, ਕੀ ਨਾਮ ਹੈ?
ਬਲਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜ ਤੋਂ ਰਾਮ ਰਾਮ।
ਪਾਪਾ ਜੀ, ਗਰਮੀ ਬਹੁਤ ਹੈ ਤੇ ਸਵਾਰੀਆਂ ਦਾ ਅਸਰ ਕਿਸ ਤਰ੍ਹਾਂ ਦਾ ਪੈ ਰਿਹਾ ਗਰਮੀ ਦਾ?
ਬਹੁਤ ਘੱਟ, ਬਹੁਤ ਮੰਦਾ ਹਾਲ ਹੈ।
ਕੀ ਉਮਰ ਹੋ ਗਈ ਹੈ?
ਉਮਰ ਤਾਂ ਮੇਰੀ 60-65 ਸਾਲ ਹੈ।
ਫਿਰ ਵੀ ਉਸ ਦੇ ਬਾਵਜੂਦ ਵੀ ਜਿਹੜੀ ਮਿਹਨਤ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਠੀਕ ਹੈ, ਜੋ ਚੱਲਦਾ ਹੁਣ ਇਸ ਹਿਸਾਬ ਤੇ ਦਿਹਾੜੀ ਤੇ ਉਹ ਕਰ ਨਹੀਂ ਸਕਦੇ ਕੁਛ, ਤੇ ਇਹੀ ਆ, ਚੱਲ ਜੋ ਬਣੂਗਾ ਉਹੀ ਸਹੀ।
ਮਿਹਨਤ ਵਿੱਚ ਯਕੀਨ ਰੱਖਦੇ ਹੋ?
ਹਾਂਜੀ, ਯਕੀਨ ਰੱਖ ਕੇ ਤੁਰ ਵੇਖ ਖਲੋਤੇ ਆ। ਹੁਣ ਵੇਖੋ, ਕੋਈ ਹੈ ਨਹੀਂ ਤੇ ਯਕੀਨ ਨਾਲ ਖਲੋਤੇ ਆ। ਯਕੀਨ ਹੈ ਕੋਈ ਆਏਗਾ ਤੇ ਚੱਲ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਸਾਰੇ ਪਰਿਵਾਰ ਹੈਗਾ, ਬੱਚੇ ਵੀ ਆ, ਘਰ ਦੀ ਵੀ ਆ, ਕੁੜੀਆਂ।
ਮਨ ਨਹੀਂ ਕਰਦਾ ਕਿ ਹੁਣ ਬੈਠ ਕੇ ਜਿਹੜਾ ਖਾਧਾ ਜਾਵੇ, ਮਿਹਨਤ?
ਬੈਠਾ ਨਹੀਂ ਜਾਂਦਾ।
ਬੈਠਾ ਨਹੀਂ ਜਾਂਦਾ।
ਹਾਂਜੀ।
ਕਿ ਮਿਹਨਤ ਕਰੀਏ ਤਾਂ ਹੀ ਸਰੀਰ ਵੀ ਜਿਹੜਾ ਤੰਦਰੁਸਤ ਰਹਿੰਦਾ।
ਸਰੀਰ ਤੰਦਰੁਸਤ ਹੈ, ਤੇਰੇ ਸਾਹਮਣੇ ਵੇਖ ਕੇ ਤੰਦਰੁਸਤ ਸਰੀਰ ਹੈ, ਬੈਠੇ, ਠੀਕ ਹੈ ਨਾ।
ਲਗਾਤਾਰ ਰਿਕਸ਼ਾ ਚਾਲਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਇੰਨੀ ਭਾਰੀ ਗਰਮੀ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ, ਉਸ ਬਾਰੇ ਚਰਚਾ ਕਰ ਰਹੇ ਹਾਂ ਤੇ ਸਾਡੇ ਨਾਲ ਇੱਕ ਹੋਰ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਬਾਬਾ ਜੀ, ਕੀ ਨਾਮ ਹੈ ਜੀ?
ਸਤਨਾਮ ਸਿੰਘ।
ਕੀ ਕਹਿਣਾ ਚਾਹੋਗੇ, ਇੰਨੀ ਗਰਮੀ ਪੈ ਰਹੀ ਹੈ, ਉਸ ਦੇ ਬਾਵਜੂਦ ਵੀ ਜਿਹੜੀ ਮਿਹਨਤ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਮਿਹਨਤ ਕਰਨੀ ਪੈਣ ਲਈ, ਗਰੀਬ ਜਨਤਾ ਵਾ, ਜੇ ਨਾ ਕਰਾਂਗੇ ਤਾਂ ਖਾਵਾਂਗੇ ਕੀ?
ਪਰਿਵਾਰਿਕ ਮਾਹੌਲ ਕਿਸ ਤਰ੍ਹਾਂ ਦਾ?
ਪਰ ਇਹੋ ਹੀ ਆ, ਬੱਚੇ ਆ ਛੋਟੇ ਛੋਟੇ, ਉਹਨਾਂ ਵਾਸਤੇ ਕਰਨਾ ਪੈਂਦਾ।
ਬੱਚੇ ਛੋਟੇ ਛੋਟੇ ਹੈਗੇ ਆ।
ਹਾਂਜੀ।
ਕਦੋਂ ਤੋਂ ਇਹ ਮਿਹਨਤ ਜਿਹੜੀ ਜਾਰੀ ਹੈ?
ਇਹ ਪੂਰੀ ਜਾਰੀ, ਇੱਦਾਂ ਵੇਲੋ ਧੁੱਪ 'ਚ ਵੀ ਚੱਲਿਆ ਰਹੀਦਾ।
ਜੀ, ਗਰਮੀ ਨਹੀਂ ਲੱਗਦੀ?
ਗਰਮੀ ਤਾਂ ਲੱਗਦੀ ਹੈ, ਸਾਹਮਣੇ ਪਸੀਨਾ ਸੁੱਟਣ ਡਿਆ।
ਗਰਮੀ ਦਾ ਕਾਰਨ ਕੀ ਸਮਝਦੇ ਹੋ? ਗਰਮੀ ਹੁਣ ਬਹੁਤ ਜ਼ਿਆਦਾ ਹੋਣ ਲੱਗ ਪਈ ਹੈ।
ਬਹੁਤ ਜ਼ਿਆਦੀ ਆ, ਬਹੁਤ ਜ਼ਿਆਦੀ ਹੋ ਗਈ ਹੈ। ਮਿੰਟ ਬੰਦਾ ਤੁਰ ਨਹੀਂ ਸਕਦਾ, ਖਾਲੀ ਵੀ ਨਹੀਂ ਤੁਰ ਸਕਦਾ।
ਅਸੀਂ ਦੇਖ ਰਹੇ ਸੀ ਤੁਹਾਨੂੰ ਰਾਹ 'ਚ ਆਉਂਦੇ ਹੋਏ, ਤੁਹਾਡੇ ਪਸੀਨਾ ਜਿਹੜਾ ਟਿਪ ਟਿਪ ਕਰ ਰਿਹਾ।
ਹਾਂਜੀ, ਇਹ ਸਾਨੂੰ ਕਰਨਾ ਪੈਂਦਾ, ਕੀ ਕਰੀਏ।
ਕਦੋਂ ਨਿਕਲ ਜਾਂਦੇ ਸਵੇਰੇ ਘਰੋਂ ਤੇ ਕਦੋਂ ਸ਼ਾਮ ਨੂੰ ਮੁੜਦੇ ਹੋ?
ਘਰੋਂ ਆਈਦਾ ਵਾ ਸਵੇਰੇ 8 ਕੁ ਵਜੇ ਆਈਦਾ, 8 ਵਜੇ ਆ ਕੇ ਮੁੜ ਕੇ ਗੱਡੀ ਇਹੋ ਫੜ ਲਈਦੀ ਆ। 50 ਰੁਪਏ ਕਿਰਾਇਆ ਦੇਈਦਾ ਇਹਦਾ।
ਅੱਛਾ, ਕਿਰਾਏ ਤੇ ਹੈ।
ਕਿਰਾਏ ਤੇ ਆ, ਤੇ ਕਿਤੇ 10-20 ਰੁਪਏ ਸਵਾਰੀ ਮਿਲਦੀ ਆ। ਉਹ ਕਰਦੇ ਕੋਲ 150-200 ਰੁਪਇਆ ਬਣਦਾ ਸਾਰਾ, ਉਹ 'ਚੋਂ 20 ਰੁਪਏ ਕਿਰਾਇਆ ਲੱਗ ਜਾਂਦਾ ਘਰ ਜਾਂਦੇ ਆ।
ਬੱਚੇ ਪੜ੍ਹਦੇ ਨੇ?
ਬੱਚੇ ਨਹੀਂ ਹੁਣ ਪੜ੍ਹਦੇ।
ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ ਘਰ ਦਾ?
ਗੁਜ਼ਾਰਾ ਇਦਾਂ ਹੀ, ਟਾਈਮ ਪਾਸ ਹੀ ਹੈ, ਟਾਈਮ ਪਾਸ ਹੀ।
ਮਿਹਨਤ 'ਚ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ?
ਮਿਹਨਤ ਵਿਸ਼ਵਾਸ ਹੀ ਹੈ ਤੇ ਤਾਂ ਹੀ ਡੇ ਕਰਨ ਦੇ, ਵਿਸ਼ਵਾਸ ਨਾ ਹੋਵੇ ਤੇ ਕਰੀਏ ਕਿਦਾਂ?
ਕੀ ਲੱਗਦਾ ਗ੍ਰਾਹਕਾਂ ਦੀ ਕਮੀ ਆ ਰਹੀ ਹੈ ਗਰਮੀ ਦੇ ਕਰਕੇ?
ਬਹੁਤ ਜ਼ਿਆਦਾ, ਨਿਕਲਦੀ ਨਹੀਂ ਆਵੇ ਕਿੱਥੋਂ ਤੁਰਿਆ ਵਾਂ। ਉਹ ਸੁਲਤਾਨਪੁਰੋਂ ਤੁਰੇ, ਅੰਮ੍ਰਿਤਸਰ ਪਹੁੰਚ, ਇੱਥੇ ਅੱਡੇ ਤੇ ਪਹੁੰਚ ਚੱਲੇ ਆ, ਤੇ ਇਹ ਸਵਾਰੀ ਦਾ ਕੀ ਪਤਾ ਮਿਲਣੀ ਕਿ ਨਹੀਂ ਮਿਲਣੀ। ਆਪ ਤੇ ਧੁੱਪ ਤੇ ਫਿਰਨਾ ਹੀ ਹੈ ਨਾ।
ਕੋਈ ਇਸ ਤਰ੍ਹਾਂ ਦਾ ਦਿਨ ਵੀ ਜਾਂਦਾ ਜਦੋਂ ਕੋਈ ਸਵਾਰੀ ਨਹੀਂ ਮਿਲਦੀ?
ਉਹ ਬਹੁਤ ਜ਼ਿਆਦਾ ਮਨ ਨੂੰ ਦੁੱਖ ਆਉਂਦਾ। ਸਾਨੂੰ ਪੈਸਾ ਚਾਹੀਏ, ਕੋਈ ਪੈਸਾ ਕਮਾਵਾਂਗੇ ਤੇ ਘਰ ਨੂੰ ਖੜਾਂਗੇ।
ਰੋਜ਼ ਕਮਾਣਾ, ਰੋਜ਼ ਖਾਣਾ, ਫਿਰ ਗੁਜ਼ਾਰਾ ਕਿਸ ਤਰ੍ਹਾਂ?
ਰੋਜ਼ ਦਾ। ਗੁਜ਼ਾਰਾ ਇਦਾਂ ਹੀ ਵੀ ਤੁਹਾਨੂੰ ਦੱਸਿਆ, 100 150 ਬਚ ਜਾਂਦਾ, ਉਹਦਾ ਸੌਦਾ ਪਤਾ ਲੈ ਜਾਈਦਾ, ਘਰ ਦੇ ਦਾ।
ਇੱਕ ਸੇਵਿੰਗ ਕੀਤੀ ਹੁੰਦੀ, ਘਰ ਜੋੜੇ ਹੁੰਦੇ ਪੈਸੇ ਕਿ ਜਿਸ ਦਿਨ ਕੋਈ
ਕभी ਨਹੀਂ ਜੁੜਦਾ ਪੈਸਾ, ਨਹੀਂ ਸਾਡੇ ਗਰੀਬ ਦਾ ਜੁੜਦਾ ਕਦੀ ਵੀ।
ਕਦੀ ਨਹੀਂ?
ਕਦੀ ਵੀ ਨਹੀਂ। ਘਰ ਸਵੇਰੇ ਫੇਰ ਉੱਠਦੇ ਆ ਸਾਰੀ ਖਿਆਲ ਕਰਨਾ ਪੈਂਦਾ ਰੋਟੀ ਪਾਣੀ ਦਾ।
ਜਦੋਂ ਤਬੀਅਤ ਜਦੋਂ ਕਦੀ ਖਰਾਬ ਹੋ ਜਾਂਦੀ, ਫਿਰ ਕਿਸ ਤਰ੍ਹਾਂ?
ਫਿਰ ਇਦਾਂ ਜੇ ਦੂਜੇ ਜਿੱਦਾਂ ਜਾਣੇ ਆ, ਉਹ ਵੀ ਗਾੜੀ ਕੰਮ ਕਰਦੇ ਥੋੜਾ ਬਹੁਤਾ ਛੋਟੇ ਕੁਝ ਉਹਨਾਂ ਦਾ, ਉਹ ਵੀ ਗੁਜ਼ਾਰਾ ਕਰਦੇ ਹੀ ਨਾਲ ਰਲ ਮਿਲ ਕੇ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਚੰਗੇ ਭਲੇ ਘਰਾਂ ਚੋਂ ਹੈਗੇ ਨੇ, ਫਿਰ ਵੀ ਕਦੀ ਮਿਹਨਤ ਦੇ ਕਰਕੇ ਖੁਸ਼ ਨਹੀਂ ਹੈਗੇ?
ਉਹ ਤੇ ਬਿਲਕੁਲ ਹੀ ਖੁਸ਼ ਨਹੀਂ, ਤੇ ਜੇ ਕਿਸੇ ਦੀ ਮਿਹਨਤ ਕਰੀਏ ਉਹ ਵੀ ਦੇ ਕੇ ਵੀ ਨਹੀਂ ਖੁਸ਼ ਗਈ। ਅਸੀਂ ਮੰਡੀ 'ਚ ਕੰਮ ਕੀਤਾ, ਮੰਡੀ 'ਚ ਵੀ ਨਹੀਂ ਚੱਜ ਨਾਲ ਮਿਲਦਾ ਸਾਨੂੰ, ਆਪਣੀ ਮਿਹਨਤ ਨਹੀਂ ਮਿਲਦੀ ਪੂਰੀ।
ਸਰਕਾਰਾਂ ਵੱਲੋਂ ਕੋਈ ਸਹਿਯੋਗ ਦਿੱਤਾ ਜਾਂਦਾ ਕਿ?
ਸਹਿਯੋਗ ਦਿੰਦੇ, ਪਹਿਲਾਂ ਸਾਡੇ ਮੰਤਰੀ ਸੀ, ਉਦੋਂ ਆਉਂਦਾ ਸੀ ਸਾਡੇ, ਕਣਕ ਕੁਣਕ ਆਉਂਦੀ ਸੀ, ਕਣਕ ਆਉਂਦੀ ਸੀ ਸਾਡੇ ਮਜੀਠੇ ਮੁੰਡੇ। ਹੁਣ ਉਹ ਵੀ 10-15 ਕਿਲੋ ਰਹਿ ਗਈ, ਉਹ ਵੀ ਨਹੀਂ ਜਿਗਰੇ ਦਿੰਦੇ। ਹੁਣ ਕਾਰਡ ਹੀ ਕੱਟਤੇ ਸਾਡੇ, ਦੋ ਦੋ ਤਿੰਨਾਂ ਜੀਆਂ ਦੇ ਸਾਡੇ ਕਾਰਡ ਜੀ, ਉਹ ਵੀ ਕੱਟ ਕੇ ਉਹ ਮਾਰਿਆ। ਹੁਣ ਕਣਕ ਹੀ ਬੰਦ ਕਰਤੀ।
ਕੀ ਮੰਗ ਕੀ ਕਰਦੇ ਹੋ ਸਰਕਾਰਾਂ?
ਮੰਗ ਇਹੋ ਚਾਹੀਦੀ, ਜੋ ਹੱਕ ਹੈ ਦੇਣਾ ਚਾਹੀਦਾ ਕਿ ਜੋ ਹੱਕ ਹੈ ਦੇਣਾ ਚਾਹੀਦਾ, ਭਾਵੇਂ ਮਾੜਾ ਵਾ ਚੰਗਾ, ਹਰ ਇੱਕ ਨੂੰ ਦੇਣਾ ਚਾਹੀਦਾ।
ਕੋਈ ਪੈਨਸ਼ਨ ਦੀ ਮੰਗ ਕਰਦੇ ਹੋ?
ਪੈਨਸ਼ਨ ਦੀ ਚਾਹੀਦੀ ਆ। ਹੁਣ ਮੇਰੀ 63 ਸਾਲ ਉਮਰ ਹੋ ਗਈ ਆ, 63 ਸਾਲ ਉਮਰ ਹੋ ਗਈ ਆ। ਦੱਸੋ, ਮੇਰਾ ਦੰਦ ਸਭ ਕੁਝ ਨਿਕਲਿਆ, ਸਭ ਕੁਛ ਨਹੀਂ ਹੈਗਾ, ਤੇ ਕਿੱਡੇ ਦੁਖੀ ਹੋ ਕੇ ਗੱਡੀ ਹੋਣੇ, ਰਿਸਕਾ ਹੋਣੇ, ਹੱਕ ਨਹੀਂ ਹੈਗਾ ਐ ਟਾਈਮ ਤੇ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਇੰਨੀ ਗਰਮੀ ਦੇ ਵਿੱਚ ਜਿਹੜੀ ਮਿਹਨਤ ਰਕਸ਼ੇ ਚਾਲਕਾਂ ਵੱਲੋਂ ਕੀਤੀ ਜਾ ਰਹੀ ਹੈ, ਉਹ ਵੀ ਦੁਖੀ ਦਿਖਾਈ ਕਿਤੇ ਨਾ ਕਿਤੇ ਦੇ ਰਹੇ ਨੇ ਕਿ ਸਰਕਾਰ ਨੂੰ ਵੀ ਸਾਡਾ ਗੁਜ਼ਾਰਾ ਦੇਖਣਾ ਚਾਹੀਦਾ, ਕਿਉਂਕਿ ਰੋਜ਼ ਦੀ ਜ਼ਿੰਦਗੀ ਦੇ ਵਿੱਚ ਰੋਜ਼ ਕਮਾਉਣਾ ਤੇ ਰੋਜ਼ ਖਾਣਾ। ਤੇ ਇਸ ਤਰ੍ਹਾਂ ਹੀ ਲਗਾਤਾਰ ਅਸੀਂ ਹੋਰ ਰਕਸ਼ਾ ਚਾਲਕਾਂ ਨਾਲ ਗੱਲਬਾਤ ਕਰਾਂਗੇ ਤੇ ਦੁੱਖ ਜਿਹੜਾ ਸਾਂਝਾ ਉਹ ਵੀ ਕਰਦੇ ਹੋਏ ਦਿਖਾਈ ਦੇਵਾਂਗੇ। ਬਿਲਕੁਲ, ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੀ ਮਿਹਨਤ ਦੀ ਮਿਸਾਲ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਦੇ। ਕਹਿੰਦੇ ਨੇ ਸ਼੍ਰੀ ਗੁਰੂ ਰਾਮਦਾਸ ਦੀ ਇਸ ਨਗਰੀ ਦੇ ਵਿੱਚ ਕੋਈ ਭੁੱਖਾ ਨਹੀਂ ਮਰਦਾ ਜੇਕਰ ਮਿਹਨਤ ਕਰਦਾ ਰਵੇ, ਤੇ ਉਹੀ ਮਿਹਨਤ ਦੀ ਮਿਸਾਲ ਹੈ ਜਿਹੜੀ ਤੁਹਾਨੂੰ ਲਗਾਤਾਰ ਦਿਖਾਈ ਹੈ। ਤੇ ਜਿਹੜੇ ਰਿਕਸ਼ਾ ਚਾਲਕਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਕਿ ਅਸੀਂ ਮਿਹਨਤ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਇੰਨੀ ਉਮਰ ਹੋਣ ਦੇ ਬਾਵਜੂਦ ਵੀ ਜਿਹੜੀ ਅਸੀਂ ਮਿਹਨਤ ਜਾਰੀ ਰੱਖਾਂਗੇ, ਕਿਉਂਕਿ ਜੇਕਰ ਅਸੀਂ ਮਿਹਨਤ ਕਰਾਂਗੇ ਤਾਂ ਸਾਡਾ ਜਿਹੜਾ ਸਰੀਰ ਤੰਦਰੁਸਤ ਰਹੇਗਾ ਤੇ ਸ਼੍ਰੀ ਗੁਰੂ ਰਾਮਦਾਸ ਵੀ ਸਾਡੇ ਤੋਂ ਖੁਸ਼ ਰਹਿਣਗੇ, ਕਿਉਂਕਿ ਇਹ ਨਗਰੀ ਜਿਹੜੀ ਹੈ ਸ਼੍ਰੀ ਗੁਰੂ ਰਾਮਦਾਸ ਦੀ ਹੈ। ਭਰੀ ਗਰਮੀ ਹੋਵੇ ਚਾਹੇ ਭਰੀ ਠੰਡ ਹੋਵੇ, ਮਗਰ ਮਿਹਨਤ ਜਿਹੜੀ ਹੈ ਇੱਥੇ ਕਦੀ ਨਹੀਂ ਰੁਕਦੀ ਤੇ ਜਿਹੜੀ ਮਿਹਨਤ ਆ ਉਹ ਜਾਰੀ ਰਹਿੰਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news, ਅੰਮ੍ਰਿਤਸਰ।